ਇਹ ਭਾਈ ਜਿਹੜੇ ਜਦੋਂ ਪੁਰਾਣੇ ਵੇਲੇ ਤੇ ਨਾ, ਪੁਰਾਣੇ ਟਾਈਮ, ਜਿਵੇਂ ਹੁਣ ਚੱਲ ਪਿਆ, ਹੁਣ ਯੁੱਗ ਆ ਗਿਆ ਮੋਬਾਈਲਾਂ ਦਾ, ਫੋਨਾਂ ਦਾ, ਤਾਰਾਂ ਵਾਲੇ ਚੱਲੇ, ਫਿਰ ਦੂਏ ਚੱਲ ਪਏ, ਹੁਣ ਐਟੋਮੈਟਿਕ ਟਾਈਮ ਟਾਈਮ ਦੀ।
ਹੂੰ, ਸਹੀ ਗੱਲ ਹੈ ਜੀ। ਟਾਈਮ ਟਾਈਮ ਦੀ ਗੱਲ ਸੀ।
ਪਰ ਉਸ ਵੇਲੇ 'ਚ ਜਦੋਂ ਵੀ ਕੋਈ ਮਿੱਤਰ ਨੂੰ, ਆਪਦੇ ਦੋਸਤ ਨੂੰ, ਆਪਦੇ ਰਿਸ਼ਤੇਦਾਰ ਨੂੰ ਦਿਲ 'ਚ ਯਾਦ ਕਰਦਾ ਸੀ ਤਾਂ ਉਹਦੇ ਮਨ 'ਚ ਪਹਿਲਾਂ ਖਿਆਲ ਆ ਉੱਠਣ ਲੱਗ ਜਾਂਦੇ ਸੀ
ਅੱਛਾ।
ਵੀ ਯਾਰ ਮੈਨੂੰ ਕੋਈ ਯਾਦ ਕਰਦਾ ਹੈ, ਸਿੱਕ ਆਉਂਦੀ ਤਾਂ ਮੈਨੂੰ ਕੋਈ ਯਾਦ ਕਰਦਾ ਹੈ।
ਅੱਛਾ। ਹਾਂ, ਪਹਿਲਾਂ ਅੱਗੇ ਕਹਿੰਦੇ ਹੁੰਦੇ ਸੀ।
ਹਾਂ ਵੀ ਸਿੱਕ ਆਈ ਆ, ਮੈਨੂੰ ਕੋਈ ਯਾਦ ਕਰਦਾ ਹੈ, ਯਾਦ ਕਰਦਾ।
ਹਾਂ, ਯਾਦ ਕਰਦਾ।
ਯਾਦ ਫਿਰ ਉਹਦੀ ਕਿੱਥੇ ਜਾਂਦੀ ਸੀ? ਜਿੱਥੇ ਉਹਦਾ ਪਿਆਰ ਹੁੰਦਾ, ਜਿੱਥੇ ਉਹਦਾ ਵੱਧ ਪਿਆਰ ਹੁੰਦਾ ਉੱਥੇ ਉਹਦੀ ਯਾਦ ਜਾਂਦੀ।
ਹਾਂ, ਸਹੀ ਗੱਲ ਹੈ ਜੀ।
ਫਿਰ ਉਹ ਕਈ ਵਾਰ ਜਦੋਂ ਇਕੱਠੇ ਹੁੰਦੇ ਉਦੋਂ ਕਰਦੇ ਵੀ ਇਹ ਗੱਲ, ਮੈਂ ਤੈਨੂੰ ਬਹੁਤ ਯਾਦ ਕੀਤਾ, ਕਦੋਂ ਕਿਹੜੇ ਦਿਨ, ਫਿਰ ਉਹਨਾਂ ਦੇ ਦਿਨ ਵੀ ਦਿਨ ਵੀ ਮਿਲ ਜਾਂਦੇ ਤੇ ਵੀ ਮੈਂ ਫਲਾਣੇ ਦਿਨ ਯਾਦ ਕਰਿਆ ਸੀ, ਹਾਂ ਯਾਰ ਅਸੀਂ ਖੂਹ 'ਤੇ ਬੈਠੇ ਤੇ ਉਦੋਂ, ਮੈਂ ਵੀ ਤੈਨੂੰ ਉਦੋਂ ਯਾਦ ਕਰਿਆ।
ਹੂੰ। ਹਾਂ।
ਵਾਹ, ਉਹ ਇਹੋ ਜਿਹੀਆਂ ਕਹਾਣੀਆਂ ਹੁੰਦੀਆਂ ਤੀਆਂ ਦਿਲਾਂ ਦੇ ਦਿਲਾਂ ਵਿੱਚ ਦੀ ਰਾਹ, ਇਹਨੂੰ ਕਿਹਾ ਸੀ ਦਿਲਾਂ ਦੇ ਦਿਲਾਂ ਵਿੱਚ ਦੀ ਰਾਹ।
ਹੂੰ।
ਇਵੇਂ ਜਿਵੇਂ ਕੋਈ ਕਿਸੇ ਲਵੇ ਚੰਦਨ ਦੀ ਲੱਕੜ ਬਹੁਤ ਪਈ,
ਹੂੰ।
ਪਰ ਪਰਿਵਾਰ ਭੁੱਖਾ ਮਰੇ,
ਅੱਛਾ, ਗਰੀਬ ਪਰਿਵਾਰ ਸੀ।
ਗਰੀਬ ਪਰਿਵਾਰ, ਲੱਕੜ ਖਰੀਦ ਲਈ ਵੀ ਵਿਕ ਜੂ ਆਪਣੀ, ਆਪਾਂ ਰੋਟੀ ਮਾਲੋ ਮਾਲ ਹਾਂ, ਪਰ ਉਹ ਵਿਕੀ ਨਾ ਟਾਈਮ ਨਾਲ, ਉਹਨਾਂ ਦੇ ਘਰੇ ਗਰੀਬੀ ਆ ਕੇ ਖੜ੍ਹ ਗਈ।
ਹੂੰ, ਉਹ ਵਿਕੀ ਨੀ। ਸਹੀ ਗੱਲ ਹੈ ਜੀ। ਹੂੰ।
ਤਾਂ ਉਹ ਇੱਕ ਦਿਨ ਘਰੇ ਬੈਠੇ ਹੀ ਆਪਦੇ ਮਨ 'ਚ ਸੋਚਦਾ, ਕੋਈ ਸਾਹੂਕਾਰ ਮਰ ਜੇ ਸ਼ਹਿਰ ਦਾ, ਮੇਰੀ ਲੱਕੜ ਵਿਕ ਜੇ, ਮੇਰੇ ਜਵਾਕ ਭੁੱਖੇ ਨਾ ਮਰਨ।
ਹੂੰ। ਹੂੰ। ਹੂੰ।
ਜੇ ਕਿਤੇ ਕੁਦਰਤੀ ਰਾਜੇ ਨੂੰ ਆ ਹੋ ਜੇ ਹੀਮ ਕੀਮ, ਫਿਰ ਤਾਂ ਅੰਤ ਹੀ ਨਹੀਂ, ਫਿਰ ਤਾਂ ਲੋਕ ਵੀ ਲੈ ਲੈ ਪਾਉਣਗੇ।
ਹੂੰ, ਸਹੀ ਗੱਲ ਹੈ।
ਤਾਂ ਜਦੋਂ ਇਹੋ ਜਿਹੀਆਂ ਉਹਦੇ ਘਟਨਾ ਮਨ 'ਚ ਆਉਣ ਲੱਗ ਗਈਆਂ, ਰਾਜਾ ਜੋ ਤੜਕੇ ਵਕਤ ਸੈਰ ਕਰਨ ਨਿਕਲਦਾ ਹੁੰਦਾ
ਹੂੰ। ਅੱਛਾ।
ਤਾਂ ਉਹਦੇ ਮਨ 'ਚ ਕੀ ਖਿਆਲ ਆਉਣ ਲੱਗਿਆ, ਉਹ ਨਾਲ ਦੇ ਜਿਹੜੇ ਨਾਲ ਚੱਲਦੇ ਤੇ ਗਏ ਉਹਦੇ, ਉਹਨਾਂ ਨੂੰ ਪੁੱਛਣ ਲੱਗਿਆ ਆਹ ਘਰ ਕਿਹਦਾ? ਕਹਿੰਦੇ ਬਹੁਤ ਪੁਰਾਣਾ ਪਿਆ ਹੋਇਆ ਫਲਾਣੇ ਦਾ ਬੰਦੇ ਦਾ।
ਹੂੰ।
ਕਹਿੰਦਾ ਯਾਰ ਇਹਨੂੰ ਕਹਿ ਦਿਓ ਵੀ ਇਹ ਢਾਹ ਕੇ ਕਿਤੇ ਹੋਰ ਵਗ ਜੇ, ਕਿਧਰ ਵਗ ਜੇ, ਇੱਥੋਂ ਇੱਥੇ ਨਹੀਂ ਹੋਣਾ ਚਾਹੀਦਾ।
ਇੱਥੇ ਨਹੀਂ ਹੋਣਾ ਚਾਹੀਦਾ।
ਤਾਂ ਉਹ ਸੋਚਣ ਲੱਗੇ ਕਿਉਂ ਬਈ ਇਹਦੇ ਮਨ 'ਚ ਕਿਉਂ ਆ ਉਲਟੇ ਖਿਆਲ ਆਉਣ ਲੱਗੇ, ਰਾਜਾ ਤਾਂ ਬਹੁਤ ਆਪਣਾ ਚੰਗਾ ਰਾਜਾ, ਚੰਗੇ ਖਿਆਲਾਂ ਦਾ ਹੈ, ਇਹ ਤਾਂ ਕਿਸੇ ਦਾ ਊਈਂ ਨਹੀਂ ਝੱਲ ਸਕਦਾ ਵੀ ਭੁੱਖ ਤੇ ਨਹੀਂ ਝੱਲ ਸਕਦਾ, ਉਹਦੀ ਕਹਿੰਦਾ ਵੀ ਕਿਤੇ ਭੁੱਖਾ ਤਿਹਾਆ ਨਾ ਕੋਈ ਹੋਵੇ।
ਹੂੰ। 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 ਹੂੰ।
ਇਹ ਰਾਜੇ ਨੂੰ ਅੱਜ ਉਲਟ ਖਿਆਲ ਕਿਵੇਂ ਆਉਣ ਲੱਗ ਗਏ?
ਅੱਛਾ।
ਚਲੋ ਆਪਦੇ ਕੋਲੋਂ ਟਾਲ ਮਟੋਲਾ ਕਰਦੇ ਰਹੇ, ਅੱਜ ਅੱਜ ਕੁਛ ਕੱਲ੍ਹ ਕੁਛ ਕਹਿ ਦਾਂਗੇ ਜੀ, ਜਾਵਾਂਗੇ ਜੀ, ਆਵਾਂਗੇ ਜੀ, ਲੰਘਾਏ ਉਹਨਾਂ ਨੇ ਕੁਛ ਦਿਨ, ਪਰ ਫੇਰ ਉਹ ਫੇਰ ਉਹੀ ਗੱਲ ਰੱਖਿਆ ਕਰੇ ਜਦੋਂ ਉੱਧਰ ਨੂੰ ਜਾਇਆ ਕਰੇ, ਕਿਉਂ ਬਈ ਕਿਹਾ ਨਹੀਂ ਜਾ ਕੇ?
ਹੂੰ। ਹੂੰ।
ਉਹ ਕਹਿੰਦੇ ਜੀ ਬਸ ਉੱਧਰ ਕੰਮ ਹੋ ਗਿਆ ਸੀ, ਉਹ ਕੰਮ ਹੋ ਗਿਆ ਤੇ ਆਹ ਕੰਮ ਹੋ ਗਿਆ ਸੀ, ਹੁਣ ਕਹਾਂਗੇ ਅੱਜ ਇਹ ਕਹਾਂਗੇ। ਤਾਂ ਇੱਕ ਦਿਨ ਜਾ ਕੇ ਉਹਨੂੰ ਕਹਿਣ ਲੱਗਿਆ ਕੋਈ ਵਿਦਮਾਨ ਬੰਦਾ,
ਅੱਛਾ।
ਰਾਜੇ ਦਾ ਵਜ਼ੀਰ ਸੀਗਾ, ਵੀ ਭਾਈ ਤੈਂ ਕੋਈ ਰਾਜੇ ਬਾਰੇ ਕੁਛ ਗੱਲ ਸੋਚੀ ਕੋਈ ਮਾੜੀ ਚੰਗੀ?
ਹੂੰ।
ਵੀ ਰਾਜਾ।
ਤੈਨੂੰ ਤਾਂ ਰਾਜਾ ਤੇਰਾ ਘਰ ਢਾਹੁਣ ਨੂੰ ਕਹਿੰਦਾ, ਢਾਹ ਕੇ ਕਿਤੇ ਹੋਰ ਵਗ ਜਾ, ਕਿਤੇ ਹੋਰ ਥਾਂ ਠਿਕਾਣਾ ਵੀ ਕੋਈ ਨਹੀਂ ਤੈਨੂੰ।
ਹਾਂ। ਹੂੰ।
ਕੀ ਗੱਲ, ਤੂੰ ਉਹਦੇ ਬਾਰੇ ਕੀ ਸੋਚਿਆ ਕੁਛ?
ਹੂੰ।
ਪਹਿਲਾਂ ਤਾਂ ਹਾਂ ਨਾ ਮੁੱਕਰ ਮੁਕਰੀਆ ਜਿਹਾ ਕਰਦਾ ਹੁੰਦਾ ਚੋਰ ਬੰਦਾ,
ਹੂੰ। ਅੱਛਾ, ਕੋਈ ਨਹੀਂ, ਚਲੋ ਚਲੋ। ਅੱਛਾ।
ਤੇ ਫਿਰ ਉਹਨੂੰ ਮੰਨਣਾ ਪਿਆ।
ਹੂੰ।
ਕਹਿੰਦਾ ਬਈ ਐਂ ਕਰਕੇ ਮੇਰੇ ਮਨ 'ਚ ਆਹ ਆਈ ਆ, ਮੇਰਾ ਤਾਂ ਪਰਿਵਾਰ ਭੁੱਖਾ ਮਰਦਾ।
ਹੂੰ।
ਮੈਂ ਸੋਚਿਆ ਵੀ ਜਾਂ ਕੋਈ ਸਾਹੂਕਾਰ
ਹੂੰ।
ਜਾਂ ਬਾਦਸ਼ਾਹ ਨੂੰ ਕੋਈ ਇਹੋ ਜਿਹੀ ਗੱਲਬਾਤ ਹੋ ਜੇ, ਹੀਮ ਕਿਮ ਹੋ ਜੇ ਕੋਈ, ਵੀ ਤਾਂ ਮੇਰੀ ਲੱਕੜ ਵਿਕ ਜੇ, ਮੇਰਾ ਪਰਿਵਾਰ ਰੋਟੀ ਖਾਵੇ।
ਹੀਮ ਖੀਮ ਹੋ ਜੇ, ਲੱਕੜ ਹੈਗੀ ਹੈ ਚੰਦਨ ਦੀ ਇਹ।
ਚੰਦਨ ਦੀ ਲੱਕੜ ਹੈ ਮੇਰੇ, ਲੱਖਾਂ ਰੁਪਈਆਂ ਦੀ ਪਈ ਹੈ, ਅੱਜ ਪੈਸੇ ਪੈਸੇ ਕੰਨੀਓਂ ਮੁਹਤਾਜ ਹੋਏ ਖੜ੍ਹੇ ਹਾਂ ਅਸੀਂ।
ਹੂੰ। ਹੂੰ।
ਉਹ ਕਹਿੰਦਾ ਵੀ ਤੂੰ ਐਂ ਕਰ, ਤੈਨੂੰ ਪਤਾ ਵੀ ਰਾਜਾ ਆਪਣਾ ਇੰਨਾ ਉਹ ਹੈਗਾ, ਤੂੰ ਉਹਦੇ ਕੋਲੇ ਜਾ ਕੇ ਪਹੁੰਚ ਕੇ ਆ, ਨਾ ਤਾਂ ਮਾਫੀ ਮੰਗ,
ਹੂੰ। ਹਾਂ।
ਨਾਲੇ ਉਹਨੂੰ ਆ ਨਾਜ ਮੰਗੋ ਤੋਂ ਕੁਛ ਮੰਗ ਲੈ, ਉਹ ਦੇਊਗਾ, ਨਾਲੇ ਮਾਫੀ ਮੰਗ ਲੈ,
ਹੂੰ। ਹੂੰ। ਅੱਛਾ।
ਤੇਰਾ ਘਰ ਇੱਥੇ ਹੀ ਰਹਿ ਜਾਊਗਾ, ਫਿਰ ਘਰ ਢਾਉਣ ਨੂੰ ਨਹੀਂ ਕਹਿੰਦਾ।
ਅੱਛਾ।
ਤਾਂ ਉਹ ਗਿਆ ਰਾਜੇ ਕੋਲੇ, ਨਮਸਕਾਰ ਕਰੀ, ਬਹਿ ਗਿਆ।
ਹੂੰ।
ਰਾਜਾ ਕਹਿੰਦਾ ਹਾਂ ਬਾਈ। ਕਹਿੰਦਾ ਜੀ ਮੈਂ ਉਹ ਘਰ ਵਾਲਾ
ਹੂੰ।
ਜਿਹਨੂੰ ਤੁਸੀਂ ਕਹੇ ਤਾਂ ਢਾਉਣ ਨੂੰ,
ਹੂੰ।
ਉਹ ਤਾਂ ਘਰ ਬਹੁਤ ਚਿਰ ਦਾ ਪਿਆ ਹੋਇਆ, ਉੱਥੇ ਵੀ ਇਹੋ ਜਿਹਾ ਕਿਹੜਾ ਚੌਂਕ ਬਣਨਾ ਹੈਗਾ
ਹੂੰ।
ਵੀ ਜਿਹੜਾ ਉਹ ਘਰ ਡਿੱਕਾ ਲਾਉਂਦਾ ਹੋਵੇ ਮੇਰਾ।
ਅੱਛਾ ਜੀ।
ਕਹਿੰਦਾ ਪਹਿਲਾਂ ਤਾਂ ਮੇਰੇ ਖਿਆਲ 'ਚ ਹੀ ਨਹੀਂ ਆਇਆ ਕਿਤੇ ਵੀ ਉੱਥੇ ਤੇਰਾ ਘਰ ਹੈਗਾ, ਉਹ ਤਾਂ ਹੁਣ ਆਉਣ ਲੱਗਿਆ ਕੋਈ ਹੁਣੀ ਥੋੜ੍ਹੇ ਚਿਰਾਂ ਤੋਂ ਵੀ ਉੱਥੇ ਘਰ ਹੈ, ਉਹ ਘਰ ਮੈਨੂੰ ਬਹੁਤ ਬੁਰਾ ਲੱਗਦਾ, ਇਹ ਪਤਾ ਨਹੀਂ ਕਿਉਂ ਲੱਗਦਾ।
ਹੂੰ। ਹੂੰ। ਹੂੰ।
ਉਹ ਕਹਿੰਦਾ ਜੀ ਮੇਰੀ ਗਲਤੀ ਨਾਲ ਲੱਗਦਾ, ਮੇਰੇ 'ਚ ਕੋਈ ਗਲਤੀ ਹੋਈ ਆ, ਖਨਾਮੀ ਹੋਈ ਆ ਮੇਥੋਂ, ਮੇਰੇ ਵਾਲਾ ਘਰ ਤੁਹਾਨੂੰ ਤਾਂ ਬੁਰਾ ਲੱਗਦਾ।
ਹੂੰ। ਹੂੰ।
ਉਹ ਕਹਿਣ ਲੱਗਾ ਕੀ ਇਹੋ ਜਿਹੀ ਗਲਤੀ ਤੇਥੋਂ ਕੀ ਹੋ ਗਈ?
ਹੂੰ।
ਕਹਿੰਦਾ ਜਦੋਂ ਟੱਬਰ ਭੁੱਖਾ ਦੇਖਿਆ ਨਾ ਨਾ ਗਿਆ ਮੇਥੋਂ, ਮੈਂ ਕਿਤੇ ਕਿਸੇ ਸਾਹੂਕਾਰ ਦੀ ਮੌਤ ਮੰਗਦਾ ਸੀ, ਕਦੇ ਤੁਹਾਡੀ ਮੰਗ ਲਈ ਮੇਥੋਂ, ਮੇਥੋਂ ਆਹ ਗਲਤੀ ਹੋਈ ਹੈ।
ਹੂੰ। ਸਹੀ ਗੱਲ ਆ।
ਉਹ ਕਹਿੰਦਾ ਉਹ ਭਲਿਆ ਜਦੋਂ ਪਰਿਵਾਰ ਭੁੱਖਾ ਸੀ ਉਹੀ ਆ ਜਾਂਦਾ ਸਿੱਧਾ ਮੇਰੇ ਕੋਲੇ, ਮੇਰੀ ਮੌਤ ਕਾਹਤੋਂ ਭਾਲਦਾ ਸੀ ਤੂੰ?
ਹੂੰ। ਹੂੰ।
ਕਹਿੰਦਾ ਜੀ ਫਿਰ ਇਹੀ ਤਾਂ ਗਲਤੀ ਆ, ਤਾਂ ਹੀ ਤਾਂ ਘਰ ਢਾਉਣ ਨੂੰ ਰਾਜੀ ਹੋ ਗਿਆ ਮੈਂ, ਤਾਂ ਹੀ ਤਾਂ ਤੁਸੀਂ ਮੇਰਾ ਘਰ ਢਾਉਣ ਨੂੰ ਆਰਡਰ ਦਿੱਤਾ, ਪਰ ਤੁਹਾਡੇ 'ਚ ਫਰਕ ਨਹੀਂ ਸੀ, ਮੇਰੇ 'ਚ ਫਰਕ ਸੀਗਾ।
ਹੂੰ। ਹੂੰ।
ਜਦੋਂ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਤਾਂ ਤੁਹਾਨੂੰ ਮੇਰਾ ਘਰ ਬੁਰਾ ਲੱਗਣ ਲੱਗ ਗਿਆ।
ਹੂੰ।